ਵੀ ਗੁਰੂ ਰਾਮਦਾਸ ਦੇ ਦਰ ਤੇ ਜਾਓ ਤੇ ਇਹ ਤਿੰਨ ਗੱਲਾਂ ਆਪਣੇ ਮਨ, ਆਪਣੇ ਦਿਲ ਅਤੇ ਆਪਣੀ ਰੂਹ ਵਿੱਚ ਪੱਕੀਆਂ ਕਰ ਲਓ। ਪਹਿਲੀ ਗੱਲ ਕਿ ਦਰ ਨਹੀਂ ਛੱਡਣਾ। ਜੇਕਰ ਦਾਤ ਲੈਣੀ ਹੈ ਤਾਂ ਕਿਸੇ ਇੱਕ ਦਰ ਤੇ ਬੈਠ ਜਾਓ। ਕਈ ਵਾਰ ਅਸੀਂ ਵੇਖਦੇ ਹਾਂ, ਕਿਸੇ ਗੱਡੀ ਦੇ ਕੋਲ ਕੋਈ ਭਿਖਾਰੀ ਆ ਜਾਂਦਾ, ਉਹ ਗੱਡੀ ਦਾ ਸੀਸਾ ਫੜ ਲੈਂਦਾ। ਬੰਦਾ ਕਹਿੰਦਾ, ਹੁਣ ਇਹਨੂੰ ਕਿਵੇਂ ਹਟਾਈਏ? ਜੇਬ ਵਿੱਚੋਂ ਕੁਝ ਨਾ ਕੁਝ ਕੱਢਣਾ ਹੀ ਪੈਂਦਾ। ਇਸੇ ਤਰ੍ਹਾਂ ਜੇ ਅਸੀਂ ਸੱਚਮੁੱਚ ਆਪਣੇ ਦਾਤਾਰ ਕੋਲੋਂ ਦਾਤ ਲੈਣੀ ਹੈ ਤਾਂ ਇੱਕ ਦਰ ਤੇ ਹੋ ਕੇ ਬੈਠ ਜਾਈਏ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ। ਜਦੋਂ ਸਾਰੇ ਦੁਆਰ ਛੱਡ ਕੇ ਸਿਰਫ ਇੱਕ ਸਾਹਿਬ ਦਾ ਦਰ ਫੜ ਲੈਂਦੇ ਆ ਨਾ, ਉਹ ਕਦੇ ਵੀ ਖਾਲੀ ਨਹੀਂ ਮੁੜਦੇ। ਦੂਜੀ ਗੱਲ, ਕਦੇ ਵੀ ਕਾਹਲੇ ਨਾ ਪਓ, ਕਦੇ ਵੀ ਨਾ ਕਹੋ ਮੈਨੂੰ ਇਹ ਨਹੀਂ ਮਿਲਿਆ, ਮੈਂ ਤਾਂ ਇੰਨੀਆਂ ਅਰਦਾਸਾਂ ਕੀਤੀਆਂ ਪਰ ਨਤੀਜਾ ਨਹੀਂ ਆਇਆ। ਸਬਰ ਰੱਖੋ। ਜਦ ਤੁਸੀਂ ਅਰਦਾਸ ਕਰਦੇ ਹੋ ਤਾਂ ਤੁਹਾਡੀ ਅਰਜ਼ੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਪਹੁੰਚ ਜਾਂਦੀ ਹੈ। ਜਦ ਤੁਸੀਂ ਅਰਦਾਸ ਕਰਦੇ ਹੋ ਤਾਂ ਤੁਹਾਡੀ ਫਾਈਲ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਲੱਗ ਜਾਂਦੀ ਹੈ। ਇਸ ਕਰਕੇ ਸਬਰ ਰੱਖੋ। ਜਿਸ ਵਕਤ ਤੇ ਦਾਤ ਦਿੰਦੀ ਮਿਲਣੀ ਆ, ਉਸ ਵਕਤ ਤੇ ਤੁਹਾਨੂੰ ਜ਼ਰੂਰ ਮਿਲ ਜਾਵੇਗੀ। ਉਹ ਵਕਤ ਸਾਡਾ ਨਹੀਂ, ਉਹ ਵਕਤ ਗੁਰੂ ਦੀ ਰਹਿਮਤ ਦਾ ਹੋਵੇਗਾ। ਤੀਜੀ ਗੱਲ, ਸਭ ਤੋਂ ਵੱਡੀ ਗੱਲ, ਜੇ ਦਾਤ ਮਿਲ ਵੀ ਜਾਵੇ ਤਾਂ ਹੰਕਾਰ ਨਾ ਕਰਿਓ। ਨਾ ਕਹਿਓ ਕਿ ਮੇਰੀ ਕਾਬਲੀਅਤ ਸੀ, ਨਾ ਕਹਿਓ ਮੈਂ ਤਾਂ ਪਾਠ ਕਰਦਾ ਰਹਿੰਦਾ ਸੀ, ਮੈਨੂੰ ਤਾਂ ਮਿਲਿਆ। ਸਿਰਫ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ ਕਹੋ, ਦਾਤਾ ਜੀ, ਇਹ ਤੇਰੀ ਦਾਤਾਰ ਹੈ। ਜਿਸ ਤਰ੍ਹਾਂ ਗੁਰਬਾਣੀ ਆਖਦੀ ਆ, ਕੇਤਿਆਂ ਦੂਖ ਭੂਖ ਸਦ ਮਾਰ, ਐ ਭੀ ਦਾਤ ਤੇਰੀ ਦਾਤਾਰ। ਸਭ ਕੁਝ ਚੰਗਾ ਮਾੜਾ, ਸੁੱਖ ਦੁੱਖ ਸਭ ਕੁਝ ਦਾਤ ਹੈ, ਤੂੰ ਹੀ ਦਾਤਾਰ ਹੈ। ਹਮੇਸ਼ਾ ਆਖੋ ਸਤਨਾਮ ਸ੍ਰੀ ਵਾਹਿਗੁਰੂ।